Thank you. Love you two, love you three, four, five, six. ਕੋਈ ਨਹੀਂ, ਕੋਈ ਨਹੀਂ, ਜਜ਼ਬਾਤ ਨੇ। ਇਹਦੇ ਸਾਹਮਣੇ ਤਾਂ ਈਵੀਐਮ ਮਸ਼ੀਨ ਅੱਜ ਹੀ ਲਿਆ ਕੇ ਧਰ ਦੋ ਤਾਂ ਅੱਜ ਹੀ ਬਟਨ ਦੱਬ ਦੂਗਾ ਬਸ। ਇਹ ਜਜ਼ਬਾਤ ਨੇ ਲੋਕਾਂ ਦੇ, ਜਜ਼ਬਾਤ ਨੇ। ਇਹ ਪੜ੍ਹੇ ਨਹੀਂ ਜੀ। ਪਾਤਰ ਸਾਹਿਬ ਲਿਖਦੇ ਨੇ, ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਕਦੇ ਵੀ ਨਹੀਂ ਸੋਚਿਆ, ਕਦੇ ਵੀ ਨਹੀਂ ਸੋਚਿਆ, ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਆਓ ਬਣਦੇ ਜਾਂ ਆ ਬਣਦੇ। Thank you. Love you two, love you three, four, five, six. ਕੋਈ ਨਹੀਂ, ਕੋਈ ਨਹੀਂ, ਜਜ਼ਬਾਤ ਨੇ। ਇਹਦੇ ਸਾਹਮਣੇ ਤਾਂ ਈਵੀਐਮ ਮਸ਼ੀਨ ਅੱਜ ਹੀ ਲਿਆ ਕੇ ਧਰ ਦੋ ਤਾਂ ਅੱਜ ਹੀ ਬਟਨ ਦੱਬ ਦੂਗਾ ਬਸ। ਇਹ ਜਜ਼ਬਾਤ ਨੇ ਲੋਕਾਂ ਦੇ, ਜਜ਼ਬਾਤ ਨੇ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ, ਮੇਰਾ ਸਾਲਾ ਬਚਾਓ। ਦੂਜਾ ਕੈਰੋਂ, ਮੇਰਾ ਭਾਈਆ ਬਚਾਓ। ਤੀਜਾ ਫਿਰੋਜ਼ਪੁਰ, ਮੈਨੂੰ ਬਚਾਓ। ਚੌਥਾ ਬਠਿੰਡੇ, ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ ਪਰਿਵਾਰ।